ਇੱਕ, ਦੋ, ਤਿੰਨ, ਚੱਲ ਪਏ।
ਚੱਲ ਪਿਆ ਜੀ।
ਮੈਂ ਕਰਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਸਰਦਾਰ ਬੂਟਾ ਸਿੰਘ ਬੁਰਜ ਗਿੱਲ। ਅਸੀਂ ਅੱਜ ਮਾਨਸਾ ਮੰਡੀ ਦੇ ਵਿੱਚ ਦੌਰਾ ਕੀਤਾ, ਕਣਕ ਨੂੰ ਲੈ ਕੇ ਜਾਇਜ਼ਾ ਲਿਆ, ਜਿਸ ਦੇ ਵਿੱਚ ਬਹੁਤ ਆਈਆਂ ਊਣਤਾਈਆਂ ਪਾਈਆਂ ਗਈਆਂ। ਸਾਰੀ ਮਾਨਸਾ ਇਕਾਈ ਨੇ ਅਤੇ ਮੇਰੀ ਹਾਜ਼ਰੀ ਦੇ ਵਿੱਚ ਸਾਡੇ ਪੰਜਾਬ ਦੀ ਜੋ ਨਿਰਦੇਸ਼ਾਂ ਹੇਠ ਅਸੀਂ ਮਾਨਸਾ ਮੰਡੀ ਦੇ ਵਿੱਚ ਖੜ੍ਹੇ ਹਾਂ ਅੱਜ, ਕਿਉਂਕਿ ਤਿੰਨ ਤਿੰਨ ਦਿਨਾਂ ਤੋਂ ਕਿਸਾਨ ਇੱਥੇ ਬੈਠੇ ਨੇ, ਪੰਜ ਪੰਜ ਦਿਨਾਂ ਤੋਂ ਬੈਠੇ ਨੇ ਕਿਸਾਨ। ਇੱਥੇ ਕੋਈ ਵੀ ਇੰਸਪੈਕਟਰ ਨਹੀਂ ਆ ਰਿਹਾ ਬੋਲੀ ਲਾਉਣ ਵਾਸਤੇ। ਭਗਵੰਤ ਮਾਨ ਕਹਿੰਦਾ ਸੀ, ਮੈਂ ਲਿਫਟ ਨਹੀਂ ਚੱਕਣ ਦੇਣੀ, ਮੈਂ ਪਹਿਲਾਂ ਤੋਲ ਦੂੰਗਾ। ਪਰ ਭਗਵੰਤ ਮਾਨ ਨੂੰ ਅਸੀਂ ਬੇਨਤੀ ਕਰਦੇ ਹਾਂ, ਮਾਨਸਾ ਦੀ ਮੰਡੀ ਦੇ ਵਿੱਚ ਆ ਕੇ ਦੇਖ, ਪੰਜ ਪੰਜ ਦਿਨਾਂ ਤੋਂ ਕਿਸਾਨ ਬੈਠੇ ਨੇ ਇੱਥੇ ਆਪਣੀ ਕਣਕ ਲਈ। ਕੋਈ ਇੰਸਪੈਕਟਰ ਨਹੀਂ ਆ ਰਿਹਾ, ਕੋਈ ਤੋਲ ਨਹੀਂ ਲੱਗ ਰਿਹਾ, ਕੋਈ ਝਾਰ ਨਹੀਂ ਲੱਗ ਰਿਹਾ। ਜੀਰੀ ਨੂੰ ਵੀ ਵੱਧ ਟਾਈਮ ਲੈ ਰਿਹਾ ਕਣਕ ਦਾ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਮਾਨਸਾ ਦੇ ਚੇਅਰਮੈਨ ਨੂੰ ਔਰ ਭਗਵੰਤ ਮਾਨ ਨੂੰ, ਇਹ ਫੌਰੀ ਕਿਸਾਨਾਂ ਦੀ ਕਣਕ ਤੋਲੀ ਜਾਵੇ। ਪਹਿਲਾਂ ਸਾਨੂੰ ਕੁਦਰਤ ਦੀ ਮਾਰਾਂ ਪੈਂਦੀਆਂ, ਕੁਦਰਤ ਦੀ ਮਾਰਾਂ ਤੋਂ ਬਾਅਦ ਅਸੀਂ ਜੇ ਵੱਢ ਕੇ ਲਿਆਏ ਹਾਂ, ਸੇਫ ਹੋ ਕੇ ਆਏ ਹਾਂ, ਅਸੀਂ ਇੱਥੇ ਰੁਲਦੇ ਨੇ। ਆ ਸਾਰੇ ਮਾਨਸਾ ਦੀ ਮੰਡੀ ਦੇ ਵਿੱਚ ਕਿਸਾਨ ਖੜ੍ਹੇ ਨੇ, ਪੰਜ ਪੰਜ ਦਿਨਾਂ ਤੋਂ ਕਿਸਾਨ ਇੱਥੇ ਅੱਜ ਖੱਜਲ ਖੁਆਰ ਹੋ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ, ਜੇ ਸ਼ਾਮ ਤਾਈਂ ਨਾ ਸੁਣਵਾਈ ਕੀਤੀ, ਕੱਲ੍ਹ ਨੂੰ ਅਸੀਂ ਇਸ ਦਾ ਵੱਡਾ ਸੰਘਰਸ਼ ਲਵਾਂਗੇ, ਧਰਨਾ ਲਾਵਾਂਗੇ। ਨਹੀਂ ਆ ਕੇ ਇੰਸਪੈਕਟਰ ਇੱਥੇ ਫੌਰਨ ਕਿਸਾਨਾਂ ਦੀ ਕਣਕ ਤੋਲੇ ਅਤੇ ਇੱਥੇ ਸਮੱਸਿਆ ਦੇਖੇ ਆ ਕੇ ਕਿਸਾਨਾਂ ਦੀ। ਕਹਿੰਦੇ ਬੋਚਰ ਨਹੀਂ ਆ ਰਿਹਾ, ਸਭ ਬੋਚਰ ਆ ਰਹੇ ਨੇ, 12 ਮੰਗ ਰਹੇ ਨੇ, 12 ਬੋਚਰ ਚ ਆ ਰਹੀਆਂ ਕਣਕਾਂ, ਪਰ ਇੱਥੇ ਇੰਸਪੈਕਟਰ ਹੀ ਨਹੀਂ ਆ ਰਿਹਾ, ਇੱਥੇ ਦੇਖ ਹੀ ਨਹੀਂ ਰਿਹਾ ਬੋਚਰ। ਇੱਥੇ ਕਿਸਾਨ ਖੱਜਲ ਖੁਆਰ ਹੋ ਰਹੇ ਨੇ, ਪ੍ਰਸ਼ਾਦੇ ਪਾਣੀ ਤੋਂ ਬਗੈਰ ਬੈਠੇ ਨੇ, 30-30, 40-40 ਕਿਲੋਮੀਟਰ ਤੋਂ ਆ ਕੇ ਬੈਠੇ ਨੇ, ਚਾਹ ਪਾਣੀ ਤੋਂ ਬਗੈਰ ਬੈਠੇ ਨੇ। ਜੇ ਸਾਡੇ ਕਿਸਾਨਾਂ ਦੀ ਸੁਣੀ ਨਾ ਗਈ, ਅਸੀਂ ਫੌਰਨ ਧਰਨਾ ਲਾਵਾਂਗੇ। ਅਸੀਂ ਚੇਤਾਵਨੀ ਦਿੰਦੇ ਹਾਂ ਇੱਥੋਂ ਦੇ ਚੇਅਰਮੈਨ ਨੂੰ, ਜੋ ਕੁੰਭਕਰਨ ਦੀ ਨੀਂਦ ਬੈਠਾ ਭੁੱਚਰ ਇੱਥੇ। ਇਹ ਵੀ ਦੇਖੋ, ਲਾਈਟ ਸਾਰੇ ਮੀਟਰ ਸੜੇ ਪਏ ਨੇ। ਅੱਜ ਅਸੀਂ ਬਾਜੀ ਬਿਜਲੀ ਮੀਟਰ ਵਾਲੇ ਨੂੰ ਕਹਿ ਕੇ ਅੱਜ ਲਾਈਟ ਲੋਟ ਕਰਾਈ ਆ। ਆ ਸਾਰੇ ਕਿਸਾਨ ਖੜ੍ਹੇ ਆ, ਜੇ ਸਮੱਸਿਆ ਨਾ ਸੁਣੀ, ਅਸੀਂ ਕੱਲ੍ਹ ਨੂੰ ਧਰਨਾ ਲਾਵਾਂਗੇ। ਸ਼ਾਮ ਨੂੰ ਸਭ ਦੀ ਕਣਕ ਤੋਲਣੀ ਚਾਹੀਦੀ ਆ, ਤੜਕੇ ਤਾਈਂ ਸਾਰੇ ਵਿਹਲੇ ਹੋਣੇ ਚਾਹੀਦੇ ਆ। ਆ ਸਾਰੇ ਢੇਰ ਦੇਖੋ, ਮੈਂ ਇੱਧਰ ਜ਼ੂਮ ਕਰਕੇ ਦਿਖਾਓ, ਸਾਰੇ ਢੇਰ ਪਏ ਨੇ। ਇਹ ਢੇਰਾਂ ਨੂੰ ਚੱਕਿਆ ਜਾਵੇ, ਕਿਸਾਨਾਂ ਦੀ ਸਮੱਸਿਆ ਸੁਣੀ ਜਾਵੇ, ਨਹੀਂ ਸਾਨੂੰ ਐਕਸ਼ਨ ਲੈਣਾ ਪਊ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾੜਾ ਇੱਕ ਵਾਰ ਚੈੱਕ ਕਰ ਲਈਏ, ਨਹੀਂ ਦੁਬਾਰੇ ਬਣਾ ਲਾਂਗੇ।